Sultanpur Lodhi ਦੀ ਪੁਲਿਸ ਸਵਾਲਾਂ ਦੇ ਘੇਰੇ 'ਚ ਘਿਰਦੀ ਨਜ਼ਰ ਆ ਰਹੀ ਹੈ। ਦਰਅਸਲ ਉਹਨਾਂ ਤੇ ਗੰਭੀਰ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਇੱਕ ਨੌਜਵਾਨ ਨੂੰ ਹਿਰਾਸਤ 'ਚ ਲੈ ਕੇ ਉਸ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਜੁੜਿਆ ਹੈ ਇੱਕ ਨੌਜਵਾਨ ਦੀ ਮੌਤ ਦੇ ਨਾਲ, ਜੋ ਕਿ ਬੀਤੇ ਦਿਨੀ ਹੋਈ ਸੀ, ਜਿਸ ਨੂੰ ਲੈ ਕੇ ਸ਼ੱਕ ਦੇ ਆਧਾਰ ਤੇ ਦੋ ਨੌਜਵਾਨਾਂ ਨੂੰ ਮਸੀਤਾ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਇਹ ਗ੍ਰਿਫਤਾਰੀ ਪਿੰਡ ਦੇ ਲੋਕਾਂ ਨੇ ਹੀ ਕਰਵਾਈ ਸੀ। ਲੇਕਿਨ ਇਸ ਤੋਂ ਬਾਅਦ ਪੁੱਛਗਿੱਛ ਦੌਰਾਨ ਜਦ ਉਸ ਨੌਜਵਾਨ ਦੀ ਹਾਲਤ ਗੰਭੀਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ Sultanpur Lodhi ਦੀ ਪੁਲਿਸ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਮਾਮਲਾ ਹੁਣ ਇਲਾਕੇ ਦੇ ਵਿੱਚ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ, ਉੱਥੇ ਹੀ ਪੁਲਿਸ ਤੇ ਇਲਜ਼ਾਮ ਲੱਗ ਰਹੇ ਨੇ। ਪੁਲਿਸ ਸਵਾਲਾਂ ਦੇ ਘੇਰੇ 'ਚ ਘਿਰਦੀ ਹੋਈ ਨਜ਼ਰ ਆ ਰਹੀ ਹੈ। ਹੁਣ ਫਿਲਹਾਲ ਇਹ ਨੌਜਵਾਨ ਦੀ ਮੌਤ ਤੋਂ ਬਾਅਦ ਉੱਚ ਅਧਿਕਾਰੀ ਆਉਂਦੇ ਹਨ ਅਤੇ ਸਾਰੇ ਮਾਮਲੇ ਦੀ ਨਿਰਪੱਖਤਾ ਦੇ ਨਾਲ ਜਾਂਚ ਦੀ ਗੱਲ ਜ਼ਰੂਰ ਆਖਦੇ ਹਨ, ਪਰ ਦੂਸਰੇ ਪਾਸੇ ਪਰਿਵਾਰ ਦਾ ਨੌਜਵਾਨ ਪੁੱਤ ਚਲਾ ਗਿਆ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਅਤੇ ਭਿੱਜੀਆਂ ਅੱਖਾਂ ਦੇ ਨਾਲ ਇੱਕੋ ਆਸ ਹੈ ਕਿ ਇਨਸਾਫ ਮਿਲੇਗਾ। ਤਾਂ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ ਤੇ ਪੁਲਿਸ ਦਾ ਇਸ ਦੇ ਉੱਤੇ ਕੀ ਪੱਖ ਸਾਹਮਣੇ ਆਇਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਫਿਰੋਜ਼ਪੁਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨਸ਼ਾ ਵਿਰੁੱਧ ਜੰਗ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ, ਜਿੱਥੇ ਕਿ ਤਿੰਨ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸਰਹੱਦ ਪਾਰ ਤੋਂ ਲਗਾਤਾਰ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਵੱਧ ਤੋਂ ਵੱਧ ਨਸ਼ਾ ਜੋ ਹੈ ਉਹ ਇਸ ਪਾਸੇ ਪਹੁੰਚਾਇਆ ਜਾ ਸਕੇ, ਲੇਕਿਨ ਉੱਥੇ ਹੀ ਪੁਲਿਸ ਵੱਲੋਂ ਉਹਨਾਂ ਦੀਆਂ ਇਹਨਾਂ ਮਨਸੂਬਿਆਂ ਨੂੰ ਨਾਕਾਮ ਕਰਦਿਆਂ ਹੋਇਆ ਅੱਜ ਤਿੰਨ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਬਾਬਤ ਜਾਣਕਾਰੀ ਦੇਣ ਲਈ ਅੱਜ ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ 'ਚ ਪੁਲਿਸ ਅਧਿਕਾਰੀਆਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਇੱਕ ਖਾਸ ਆਪਰੇਸ਼ਨ ਦੇ ਤਹਿਤ ਇਹ ਨਸ਼ਾ ਬਰਾਮਦ ਕੀਤਾ ਗਿਆ ਹੈ ਅਤੇ ਇਸ ਆਪਰੇਸ਼ਨ ਦੇ ਵਿੱਚ ਉਹਨਾਂ ਵੱਲੋਂ ਕੀ ਕੁਝ ਕੀਤਾ ਗਿਆ ਹੈ, ਉਸ ਬਾਰੇ ਵੀ ਜਾਣਕਾਰੀ ਦੇ ਰਹੇ ਨੇ। ਉਹ ਜਾਣਕਾਰੀ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹਨੂੰ ਖੁਦ ਇਹਨਾਂ ਨੇ ਮਾਰਿਆ ਹੀ ਉਹ ਰਾਤ ਸਾਰੀ ਪੁਲਿਸ ਨੇ ਕੁੱਟ-ਕੁੱਟ ਕੇ। ਮਸੀਤਾਂ ਦੇ ਬੰਦੇ ਆਪ ਨਾਲ ਕੋਲ ਖੜੋ ਕੇ ਕਟਾਉਂਦੇ ਰਹੇ, ਸਾਡਾ ਮੁੰਡਾ ਮਾਰਤਾ ਇਹਨਾਂ ਨੇ ਰਾਤ। ਮਰੇ ਹੋਏ ਨੂੰ ਇੱਥੇ ਹਸਪਤਾਲ ਚੱਕ ਲਿਆਏ, ਮਰੇ ਹੋਏ ਨੂੰ ਹਸਪਤਾਲ ਕਾਹਦੇ ਲਈ ਲਿਆਏ ਤੁਸੀਂ? ਉਹਦੇ ਥਾਣੇ ਪਿਆ ਰਹਿਣ ਦੋ, ਉਹ ਅਸੀਂ ਆ ਕੇ ਆਪੇ ਚੱਕ ਲੈਂਦੇ।
ਸਾਡੇ ਸਾਹਮਣੇ ਵੀ ਕੱਲ ਹਟਾਇਆ।
ਅਸੀਂ ਉੱਥੇ ਸੀਗੇ, ਅਸੀਂ ਬਲਦੇਵ ਜਿਹੜਾ ਵਾ, ਬਲਦੇਵ ਏਦਾਂ ਗਲੇ ਤੇ ਹੱਥ ਰੱਖ ਕੇ ਬੋਲਦਾ, ਉਹਨੂੰ ਅਸੀਂ ਕਿਹਾ ਕਿ ਭਾਜੀ ਮਾਰਨਾ ਮਾਰਨਾ, ਬੱਚੇ ਮਰ ਜਾਣਗੇ।
ਠੀਕ ਆ, ਰਾਤੀ
ਇਹਨਾਂ ਨੇ ਰਾਤ ਉਹ ਕੁੱਟਣੀ ਕੁੱਟੇ ਮੁੰਡੇ, ਉਹ ਕੁੱਟਣੀ ਕੁੱਟੇ। ਹੁਣ ਜਦੋਂ ਸਾਡਾ ਮੁੰਡਾ ਮਰ ਗਿਆ, ਉਦੋਂ ਇਹ ਸਾਰੀ ਪੁਲਿਸ ਕੁੱਤਿਆਂ ਨੂੰ ਇਕੱਠੀ ਹੋ ਕੇ ਤੇ ਹਸਪਤਾਲ ਲੈ ਆਏ ਸਾਡੇ ਮੁੰਡੇ ਨੂੰ। ਹੈ ਅਸੀਂ ਆਈ ਤਾਂ ਧੱਕਣੇ ਆ ਪੂਰੇ, ਅਸੀਂ ਛੱਡਣੇ ਥੋੜੀ ਆ। ਤੁਸੀਂ ਪੂਰੀ ਪੂਰੀ ਲਾਉਣੀ ਆ ਖਬਰ, ਪੂਰੀ ਖਬਰ ਲੱਗੂਗੀ। ਪਰ ਪੁਲਿਸ ਨੇ ਸਾਡੇ ਨਾਲ ਏਦਾਂ ਕੀਤੀ, ਪੁਲਿਸ ਦਾ ਤਾਂ ਨੱਕ ਨਾਲ ਕੀੜਾ ਕਢਾਉਣਾ। ਦੋ ਕੁ ਮਿੰਟ ਦਾ ਟਾਈਮ ਦੇ ਦਿਓ ਸਰ ਮੈਨੂੰ।
ਕੀ ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ? ਅੱਛਾ ਜੀ, ਕੀ ਘਟਨਾ ਹੋਈ ਸਾਰੀ?
ਘਟਨਾ ਇਹ ਕੱਲ੍ਹ ਹੀ ਪੇਸ਼ ਕਰਾ ਕਰਾ ਕੇ ਗਏ ਮੁੰਡਿਆਂ ਨੂੰ ਤੇ ਇਹਨਾਂ ਨੇ ਰਾਤ ਨੂੰ ਮਾਰ ਦਿੱਤਾ ਨਿਆਣਿਆਂ ਨੂੰ।
ਕਿਹਨਾਂ ਨੇ ਮਾਰਿਆ?
ਪੁਲਿਸ ਨੇ ਪੁਲਿਸ ਨੇ ਵੀ ਕੁੱਟਿਆ ਤੇ ਸਰਪੰਚ ਨੇ ਤੇ ਪੰਚਾਇਤ ਆਈ ਨਾਲ, ਦੋ ਚਾਰ ਬੰਦੇ ਇਹਨਾਂ ਨੇ ਕੁੱਟਿਆ, ਸਾਈਡ ਤੇ ਕਰਕੇ ਮਾਰ ਦਿੱਤਾ।
ਮੁੰਡੇ ਦਾ ਨਾਮ ਕੀ ਸੀ?
ਵੀਰਪਾਲ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਪੱਚੀ ਸਾਲ ਦਾ।
ਸ਼ਾਦੀशुਦਾ ਸੀ ਜਾਂ ਕਿੱਦਾਂ?
ਸ਼ਾਦੀ ਸ਼ੁਦਾ।
ਨਹੀਂ ਨਹੀਂ, ਕੁਆਰਾ ਸੀਗਾ।
ਕੁਆਰਾ ਸੀ।
ਅਜੇ ਕੁਆਰਾ ਸੀ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਤਾਂ ਆਇਆ ਵਾਂ ਉਹਦਾ।
ਤੁਸੀਂ ਪੁਲਿਸ ਤੇ ਕਾਰਵਾਈ ਦੀ ਗੱਲ ਕਰਦੇ, ਲੱਗਦਾ ਤੁਹਾਨੂੰ ਕਿ ਪੁਲਿਸ ਤੇ ਕਾਰਵਾਈ ਹੋ ਸਕਦੀ?
ਹੋ ਸਕਦੀ ਹੈ ਕਾਰਵਾਈ।
ਹੁਣ ਲਾਸ਼ ਇਸ ਵੇਲੇ ਕਿੱਥੇ ਹੈ?
ਲਾਸ਼ ਤੇ ਹਸਪੀਟਲ ਜਮ੍ਹਾਂ ਕਰਾਈ ਸੀ।
ਤੁਸੀਂ ਚੈੱਕ ਕੀਤਾ?
ਨਹੀਂ ਜੀ, ਅਜੇ ਚੈੱਕ ਨਹੀਂ ਕੀਤਾ, ਦੇਖਾਇਆ ਨਹੀਂ ਸਾਨੂੰ।
ਪਤਾ ਕਿੱਦਾਂ ਲੱਗਾ ਕਿ ਮੌਤ ਹੋਈ?
ਮੌਤ ਸਾਨੂੰ ਫੋਨ ਕਰਾਇਆ ਪੁਲਿਸ ਵਾਲਿਆਂ ਕੋਲ ਇਹਨਾਂ ਨੇ।
ਹਾਂ।
ਮੁੰਡੇ ਨੇ ਗੱਲ ਕੀਤੀ ਹੈ ਵੀ ਮੁੰਡਾ ਤੁਹਾਡਾ ਵੀ ਦਾਖਲ ਹੋਇਆ।
ਕੀ ਨਾਮ ਕਿਸੇ ਦਾ?
ਵੀਰਪਾਲ ਜੀ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਮਲਕੀਤ।
ਮੁਕੇਸ਼ ਸਿੰਘ। ਕਿਹੜਾ ਪਿੰਡ ਆ?
ਮਸੀਤਾ ਜੀ।
ਤੇ ਕੀ ਲੱਗਦੇ ਬੱਚੇ ਦੇ?
ਤਾਇਆ ਜੀ।
ਕੀ ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਇਹ ਹੋਈ ਹੈ ਜੀ ਇਹ?
ਮੇਰਾ ਨਾਮ ਜੀ ਰਾਹੁਲ ਆ। ਭਰਾ ਮੇਰੇ ਨੂੰ ਇਹਨਾਂ ਨੇ ਚੱਕਿਆ ਸੀਗਾ ਸ਼ੱਕ ਤੌਰ ਤੇ, ਠੀਕ ਹੈ ਜੀ। ਦੁਪਹਿਰ ਨੂੰ ਵੀ ਕੁੱਟਿਆ ਵਾ, ਰਾਤ ਨੂੰ ਪੰਚਾਇਤ ਮੈਂਬਰ ਨੇ ਆਣ ਕੇ ਰਲ ਕੇ ਕੁੱਟਿਆ ਵਾ, ਠੀਕ ਹੈ ਜੀ। ਉੱਥੇ ਮੁੱਕ ਗਿਆ ਵਾ ਤਾਂ ਸਵੇਰ ਇਹ ਚਿੱਟਾ ਪਲਾਉਂਦੇ ਸੀਗੇ ਵੀ ਉੱਠ ਉੱਠ, ਕੁਛ ਨਹੀਂ ਹੋਇਆ, ਚਿੱਟਾ ਪੀ।
ਤੇ ਤੁਸੀਂ ਨਾਲ ਹੀ ਸੀਗੇ?
ਹਾਂਜੀ, ਮੈਂ ਨਾਲ ਹੀ ਸੀ।
ਪੁੱਛ ਗਿੱਛ ਲਈ ਦੋਵਾਂ ਭਰਾਵਾਂ ਨੂੰ ਲਿਆਂਦਾ ਗਿਆ ਸੀ?
ਹਾਂਜੀ, ਦੋ ਭਰਾਵਾਂ ਨੂੰ ਲਿਆਂਦਾ ਗਿਆ।
ਮਾਮਲਾ ਕੀ ਸੀ ਪੂਰਾ?
ਤੇ ਤੁਹਾਨੂੰ ਕਿੱਦਾਂ ਸ਼ਿਵ
ਮਾਮਲਾ ਕੁਛ ਨਹੀਂ ਸੀਗਾ, ਸਰਪੰਚ ਦਾ ਮੁੰਡਾ ਟੀਕਾ ਲਾ ਕੇ ਆਪ ਮੁੱਕ ਗਿਆ। ਸਾਨੂੰ ਫੋਨ ਕੀਤਾ ਸੀਗਾ, ਦੇਖ ਕੇ ਆ, ਉਹ ਵੀ ਆਇਆ ਨਹੀਂ ਘਰੇ। ਮੈਂ ਦੇਖਣ ਗਿਆ, ਫਿਰ ਆਣ ਕੇ ਇਹਨਾਂ ਨੂੰ ਦੱਸਿਆ ਵਾ, ਇਸੇ 'ਚ ਮੈਨੂੰ ਫਸਾਤਾ ਇਹਨਾਂ ਨੇ।
ਤੁਸੀਂ ਦੋਨਾਂ ਭਰਾਵਾਂ ਨੂੰ ਸਿਰਫ ਕੀ ਪੁੱਛਗਿੱਛ ਕੀਤੀ ਗਈ ਪੁਲਿਸ ਵੱਲੋਂ?
ਹਾਂਜੀ, ਦੋ ਭਰਾਵਾਂ ਨੂੰ। ਪੁੱਛ ਗਿੱਛ ਇਹੋ ਜਿਹੀ ਕੀਤੀ ਗਈ ਆ ਵੀ ਕਿੱਦਾਂ ਮੁੱਕਾ ਵਾ, ਕਿੱਥੋਂ ਲੈ ਕੇ ਆਂਦਾ ਵਾ। ਸਾਨੂੰ ਤੇ ਇੰਨਾ ਪਤਾ ਨਹੀਂ, ਅਸੀਂ ਦੇ ਨਾਲ ਵੀ ਨਹੀਂ ਗਏ।
ਹੂੰ।
ਹਾਂਜੀ, ਇਹ ਗੱਲ ਹੋਈ।
ਕੀ ਰਾਤ ਹੋਇਆ ਕੀ ਦਰਅਸਲ?
ਰਾਤ ਕੁਛ ਨਹੀਂ, ਇਹ ਆਏ ਸੀਗੇ ਪੰਚਾਇਤ ਮੈਂਬਰ ਗੱਡੀ 'ਚ, ਇਹਨਾਂ ਨੇ ਦਾਰੂ ਵੀ ਪੀਤੀ, ਉਹਨਾਂ ਨੂੰ ਪੈਸੇ ਵੀ ਦਿੱਤੇ ਆ ਤੇ ਇਹਨਾਂ ਨੇ ਬਾਦਾਂ ਸਾਨੂੰ ਸਾਈਡ ਤੇ ਲਿਜਾ ਕੇ ਕੁੱਟਿਆ ਵਾ ਦੋਵਾਂ ਨੂੰ।
ਕਿੰਨੇ ਕੁ ਵਜੇ ਕੀ? ਹੂੰ। ਹੂੰ। ਤੁਹਾਨੂੰ ਦੋਨਾਂ ਨੂੰ?
ਹਾਂਜੀ, ਦੋ ਭਰਾਵਾਂ ਨੂੰ ਕੁੱਟਿਆ ਇਹਨਾਂ ਨੇ।
ਹੂੰ।
ਤੇ ਉਹ ਮੁੱਕ ਗਿਆ ਵਾ ਤੇ ਇਹਨੂੰ ਚਿੱਟਾ ਪਲਾਉਂਦੇ ਸੀ ਮੁੱਕੇ ਪਏ ਨੂੰ ਵੀ ਪੀ ਪੀ ਕੁਛ ਨਹੀਂ ਹੋਇਆ।
ਹੂੰ। ਹੂੰ।
ਹਾਂਜੀ, ਫੇਰ ਹਸਪਤਾਲ ਲੈ ਕੇ ਆਏ ਆ ਤੇ ਬਾਦਾਂ ਹੁਣ ਇੱਥੇ ਬੋਟੀ ਮੁੱਕਾ ਪਿਆ ਸੀਗਾ।
ਨਹੀਂ, ਹਸਪੀਟਲ ਜਦੋਂ ਲਿਆਂਦਾ ਉਦੋਂ ਡੈਥ
ਹਾਂਜੀ।
ਕੋਈ ਨਸ਼ਾ ਪਤਾ ਕਰਦਾ ਸੀ ਪਹਿਲਾਂ ਉਹ?
ਹਾਂਜੀ, ਕਰਦਾ ਹੀ
ਹੂੰ।
ਨਸ਼ਾ ਪਤਾ ਪਹਿਲਾਂ?
ਥੋੜਾ ਬਹੁਤਾ ਕਰਦਾ ਸੀ, ਇੰਨਾ ਨਹੀਂ ਕਰਦਾ। ਹਾਂਜੀ।
ਤੇ ਪੁਲਿਸ ਚਿੱਟਾ ਤੁਸੀਂ ਕਹਿ ਰਹੇ ਆਪ ਪਿਆ ਰਹੀ ਸੀ?
ਹਾਂਜੀ, ਆਪ ਭਰਾ ਹੀ ਸੀ। ਹਾਂਜੀ, ਪਤਾ ਨਹੀਂ ਜੀ।
ਚਿੱਟਾ ਪੁਲਿਸ ਕੋਲ ਕਿੱਥੋਂ ਆਇਆ?
ਹੁਣ ਮੰਗ ਕੀ ਕਰਨੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨਹੀਂ, ਪੁਲਿਸ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਰਦੇ ਆ।
ਹਾਂ ਸਰ, ਇੱਕ ਨੌਜਵਾਨ ਦੀ ਮੌਤ ਹੋਈ ਹੈ, ਕੀ ਹੈ ਪੂਰਾ ਮਾਮਲਾ ਜੀ?
ਦੇਖੋ, ਇੱਕ ਇਨਸੀਡੈਂਟ ਸਾਡੇ ਇੱਥੇ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਜਿਹੜੀ ਹੁਣ ਕਾਰਵਾਈ ਕਰਵਾ ਰਹੇ ਹੈਗੇ ਹਾਂ ਮੈਜਿਸਟ੍ਰੇਟ ਸਾਹਿਬ ਤੋਂ ਤੋਂ ਉਸ ਤੋਂ ਬਾਅਦ ਜੋ ਵੀ ਫੈਕਟਸ ਉਹ ਵੀ ਅਹ, ਆਉਣਗੇ, ਉਸ ਹਿਸਾਬ ਦੇ ਜੋ ਵੀ ਕਾਰਵਾਈ ਬਣਦੀ ਹੋਏਗੀ ਉਹ ਕਰਾਂਗੇ। ਫਿਲਹਾਲ ਜਿਹੜਾ ਹੈਗਾ ਇਮੀਡੀਏਟਲੀ ਜਿਹੜੀ ਹੈਗੀ ਹੈ ਅਸੀਂ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਮੁਤਾਬਕ ਜਿਹੜੀ ਹੈਗੀ ਹੈ ਮੈਜਿਸਟ੍ਰੇਟ ਸਾਹਿਬ ਤੋਂ ਇਹਨਾਂ ਦੀ ਜਿਹੜੀ ਇਨਕੁਆਇਰੀ ਕਰਵਾਵਾਂਗੇ।
ਇਹ ਸਰ ਉਹਨਾਂ ਵੱਲੋਂ ਬੜੇ ਗੰਭੀਰ ਆਰੋਪ ਪੁਲਿਸ ਦੇ ਉੱਤੇ ਲਾਏ ਗਏ ਕਿ ਹਾਂ ਵੀ ਪੁਲਿਸ ਨੇ ਖੁਦ ਚਿੱਟਾ ਦੇ ਰਹੀ ਸੀ ਉਹਨੂੰ, ਕੋਸ਼ਿਸ਼ ਕੀਤੀ ਗਈ, ਕੁੱਟਮਾਰ ਕੀਤੀ ਗਈ। ਇਹ ਇਸ ਤਰ੍ਹਾਂ ਦੇ ਗੰਭੀਰ ਆਰੋਪ ਜਿਹੜੇ ਪਰਿਵਾਰ ਵੱਲੋਂ ਲਾਏ ਜਾ ਰਹੇ ਆ।
ਦੇਖੋ, ਇਹ ਚੀਜ਼ਾਂ ਇਸ ਇਨੀਸ਼ੀਅਲ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜਸ ਤੇ ਹੈਗੀ ਹੈ ਤੇ ਜੇ ਜਿਹੜੇ ਫੈਕਟਸ ਹੈਗੇ ਉਹਨਾਂ ਨੂੰ ਵੈਰੀਫਾਈ ਕਰਕੇ ਹੀ ਕਾਰਵਾਈ ਕੀਤੀ ਜਾਵੇਗੀ। ਐਸੀ ਵੈਸੀ ਅਜੇ ਤੱਕ ਕੋਈ ਗੱਲ ਨਹੀਂ।
ਕਿਸ ਮਾਮਲੇ 'ਚ ਫੜਿਆ ਗਿਆ ਸੀ ਇਹਨੂੰ ਜੀ?
ਇਹਦੇ ਵਿੱਚ ਜਿਹੜਾ ਸੀਗਾ, ਇਹਦੇ ਵਿੱਚ ਕੋਈ ਡਰੱਗਸ ਦਾ ਜਿਹੜਾ ਸੀਗਾ, ਉਸ ਦੇ ਪੁੱਛਗਿੱਛ ਦੇ ਵਿੱਚ ਇਹਨੂੰ ਲਿਆਂਦਾ ਗਿਆ ਸੀਗਾ ਉਸ ਦੇ ਵਿੱਚ।
ਪੁੱਛਗਿੱਛ ਦੌਰਾਨ।
ਇਹ ਮੌਤ ਅ, ਮੌਤ ਹੋਈ ਕਦੋਂ ਜੀ ਇਹਦੀ?
ਦੇਖੋ, ਇਹ ਸਾਰੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਪੋਸਟਮਾਰਟਮ ਤੋਂ ਬਾਅਦ ਹੀ ਮੈਂ ਐਗਜ਼ੈਕਟਲੀ ਤੁਹਾਨੂੰ ਦੱਸ ਪਾਊਂਗਾ। ਮੈਂ ਵੀ ਤੁਹਾਡੇ ਸਾਹਮਣੇ ਜਿਹੜੀ ਹੈਗੀ ਹੈ ਵੈਰੀਫਾਈ ਫੈਕਟ ਕਰਨ ਤੋਂ ਬਾਅਦ ਹੀ ਦੱਸਾਂਗਾ।
ਤੇ ਕਸਟਡੀ ਦੌਰਾਨ ਕੋਈ ਦਿੱਕਤ ਆਈ ਸੀ ਇਹਨੂੰ ਜੀ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵੈਰੀਫਾਈ ਕਰਕੇ ਮੈਂ ਦੱਸ।
ਸਰ, ਕੀ ਨਾਮ ਸੀ ਇਹਨਾਂ ਦਾ ਤੇ ਕੀ ਤੇ ਕਦੋਂ ਲੈ ਕੇ ਆਏ ਸੀ ਇਹਨਾਂ ਨੂੰ?
ਵੀਰਪਾਲ ਸਿੰਘ ਸੀਗਾ ਜੀ। ਇਹ ਮੈਂ ਚੈੱਕ ਕਰਕੇ ਤੁਹਾਨੂੰ ਦੱਸ ਸਕਦਾ।
ਠੀਕ ਹੈ ਸਰ।
Sultanpur Lodhi ਦੀ ਪੁਲਿਸ ਸਵਾਲਾਂ ਦੇ ਘੇਰੇ 'ਚ ਘਿਰਦੀ ਨਜ਼ਰ ਆ ਰਹੀ ਹੈ। ਦਰਅਸਲ ਉਹਨਾਂ ਤੇ ਗੰਭੀਰ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਇੱਕ ਨੌਜਵਾਨ ਨੂੰ ਹਿਰਾਸਤ 'ਚ ਲੈ ਕੇ ਉਸ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਜੁੜਿਆ ਹੈ ਇੱਕ ਨੌਜਵਾਨ ਦੀ ਮੌਤ ਦੇ ਨਾਲ ਜੋ ਕਿ ਬੀਤੇ ਦਿਨੀ ਹੋਈ ਸੀ, ਜਿਸ ਨੂੰ ਲੈ ਕੇ ਸ਼ੱਕ ਦੇ ਆਧਾਰ ਤੇ ਦੋ ਨੌਜਵਾਨਾਂ ਨੂੰ ਮਸੀਤਾ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਇਹ ਗ੍ਰਿਫਤਾਰੀ ਪਿੰਡ ਦੇ ਲੋਕਾਂ ਨੇ ਹੀ ਕਰਵਾਈ ਸੀ। ਲੇਕਿਨ ਇਸ ਤੋਂ ਬਾਅਦ ਪੁੱਛਗਿੱਛ ਦੌਰਾਨ ਜਦ ਉਸ ਨੌਜਵਾਨ ਦੀ ਹਾਲਤ ਗੰਭੀਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ Sultanpur Lodhi ਦੀ ਪੁਲਿਸ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਮਾਮਲਾ ਹੁਣ ਇਲਾਕੇ ਦੇ ਵਿੱਚ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ, ਉੱਥੇ ਹੀ ਪੁਲਿਸ ਤੇ ਇਲਜ਼ਾਮ ਲੱਗ ਰਹੇ ਨੇ। ਪੁਲਿਸ ਸਵਾਲਾਂ ਦੇ ਘੇਰੇ 'ਚ ਘਿਰਦੀ ਹੋਈ ਨਜ਼ਰ ਆ ਰਹੀ ਹੈ। ਹੁਣ ਫਿਲਹਾਲ ਇਹ ਨੌਜਵਾਨ ਦੀ ਮੌਤ ਤੋਂ ਬਾਅਦ ਉੱਚ ਅਧਿਕਾਰੀ ਆਉਂਦੇ ਹਨ ਅਤੇ ਸਾਰੇ ਮਾਮਲੇ ਦੀ ਨਿਰਪੱਖਤਾ ਦੇ ਨਾਲ ਜਾਂਚ ਦੀ ਗੱਲ ਜ਼ਰੂਰ ਆਖਦੇ ਹਨ, ਪਰ ਦੂਸਰੇ ਪਾਸੇ ਪਰਿਵਾਰ ਦਾ ਨੌਜਵਾਨ ਪੁੱਤ ਚਲਾ ਗਿਆ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਅਤੇ ਭਿੱਜੀਆਂ ਅੱਖਾਂ ਦੇ ਨਾਲ ਇੱਕੋ ਆਸ ਹੈ ਕਿ ਇਨਸਾਫ ਮਿਲੇਗਾ। ਤਾਂ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ ਤੇ ਪੁਲਿਸ ਦਾ ਇਸ ਦੇ ਉੱਤੇ ਕੀ ਪੱਖ ਸਾਹਮਣੇ ਆਇਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਫਿਰੋਜ਼ਪੁਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨਸ਼ਾ ਵਿਰੁੱਧ ਜੰਗ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ, ਜਿੱਥੇ ਕਿ ਤਿੰਨ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸਰਹੱਦ ਪਾਰ ਤੋਂ ਲਗਾਤਾਰ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਵੱਧ ਤੋਂ ਵੱਧ ਨਸ਼ਾ ਜੋ ਹੈ ਉਹ ਇਸ ਪਾਸੇ ਪਹੁੰਚਾਇਆ ਜਾ ਸਕੇ, ਲੇਕਿਨ ਉੱਥੇ ਹੀ ਪੁਲਿਸ ਵੱਲੋਂ ਉਹਨਾਂ ਦੀਆਂ ਇਹਨਾਂ ਮਨਸੂਬਿਆਂ ਨੂੰ ਨਾਕਾਮ ਕਰਦਿਆਂ ਹੋਇਆ ਅੱਜ ਤਿੰਨ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਬਾਬਤ ਜਾਣਕਾਰੀ ਦੇਣ ਲਈ ਅੱਜ ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ 'ਚ ਪੁਲਿਸ ਅਧਿਕਾਰੀਆਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਇੱਕ ਖਾਸ ਆਪਰੇਸ਼ਨ ਦੇ ਤਹਿਤ ਇਹ ਨਸ਼ਾ ਬਰਾਮਦ ਕੀਤਾ ਗਿਆ ਹੈ ਅਤੇ ਇਸ ਆਪਰੇਸ਼ਨ ਦੇ ਵਿੱਚ ਉਹਨਾਂ ਵੱਲੋਂ ਕੀ ਕੁਝ ਕੀਤਾ ਗਿਆ ਹੈ, ਉਸ ਬਾਰੇ ਵੀ ਜਾਣਕਾਰੀ ਦੇ ਰਹੇ ਨੇ। ਉਹ ਜਾਣਕਾਰੀ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹਨੂੰ ਖੁਦ ਇਹਨਾਂ ਨੇ ਮਾਰਿਆ ਹੀ ਉਹ ਰਾਤ ਸਾਰੀ ਪੁਲਿਸ ਨੇ ਕੁੱਟ-ਕੁੱਟ ਕੇ। ਮਸੀਤਾਂ ਦੇ ਬੰਦੇ ਆਪ ਨਾਲ ਕੋਲ ਖੜੋ ਕੇ ਕਟਾਉਂਦੇ ਰਹੇ, ਸਾਡਾ ਮੁੰਡਾ ਮਾਰਤਾ ਇਹਨਾਂ ਨੇ ਰਾਤ। ਮਰੇ ਹੋਏ ਨੂੰ ਇੱਥੇ ਹਸਪਤਾਲ ਚੱਕ ਲਿਆਏ, ਮਰੇ ਹੋਏ ਨੂੰ ਹਸਪਤਾਲ ਕਾਹਦੇ ਲਈ ਲਿਆਏ ਤੁਸੀਂ? ਉੱਥੇ ਥਾਣੇ ਪਿਆ ਰਹਿਣ ਦੋ, ਉਹ ਅਸੀਂ ਆ ਕੇ ਆਪੇ ਚੱਕ ਲੈਂਦੇ।
ਸਾਡੇ ਸਾਹਮਣੇ ਵੀ ਕੱਲ ਹਟਾਇਆ ਅਸੀਂ ਠੀਕ ਆ, ਰਾਤੀ ਫੇਰ
ਅਸੀਂ ਉੱਥੇ ਸੀਗੇ। ਅਸੀਂ ਬਲਦੇਵ ਜਿਹੜਾ ਵਾ, ਬਲਦੇਵ ਏਦਾਂ ਗਲੇ ਤੇ ਹੱਥ ਰੱਖ ਕੇ ਬੋਲਦਾ, ਉਹਨੂੰ ਅਸੀਂ ਕਿਹਾ ਕਿ ਭਾਜੀ ਮਾਰਨਾ ਮਾਰਨਾ, ਬੱਚੇ ਮਰ ਜਾਣਗੇ। ਇਹਨਾਂ ਨੇ ਰਾਤ ਉਹ ਕੁੱਟਣੀ ਕੁੱਟੇ ਮੁੰਡੇ, ਉਹ ਕੁੱਟਣੀ ਕੁੱਟੇ। ਹੁਣ ਜਦੋਂ ਸਾਡਾ ਮੁੰਡਾ ਮਰ ਗਿਆ, ਉਦੋਂ ਇਹ ਸਾਰੀ ਪੁਲਿਸ ਕੁੱਤਿਆਂ ਵਾਂਗੂ ਇਕੱਠੀ ਹੋ ਕੇ ਤੇ ਹਸਪਤਾਲ ਲੈ ਆਏ ਸਾਡੇ ਮੁੰਡੇ ਨੂੰ। ਹੈਂ, ਅਸੀਂ ਆਈ ਤਾਂ ਧੱਕਣੇ ਆ ਪੂਰੇ, ਅਸੀਂ ਛੱਡਣੇ ਥੋੜੀ ਆ। ਤੁਸੀਂ ਪੂਰੀ ਪੂਰੀ ਲਾਉਣੀ ਆ ਖਬਰ, ਪੂਰੀ ਖਬਰ ਲੱਗੂਗੀ। ਪਰ ਪੁਲਿਸ ਨੇ ਸਾਡੇ ਨਾਲ ਏਦਾਂ ਕੀਤੀ, ਪੁਲਿਸ ਦਾ ਤਾਂ ਨੱਕ ਨਾਲ ਕੀੜਾ ਕਢਾਉਣਾ।
ਕਰ ਲਈ ਬਿਆਨ ਹੁਣ ਸਰਪੰਚ ਸਾਹਿਬ।
ਦੋ ਕੁ ਮਿੰਟ ਦਾ ਟਾਈਮ ਦੇ ਦਿਓ ਸਰ ਮੈਨੂੰ।
ਕੀ ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ?
ਮੇਰਾ ਨਾਮ ਮਲਕੀਤ ਭਾਜੀ।
ਅੱਛਾ ਜੀ, ਕੀ ਘਟਨਾ ਹੋਈ ਸਾਰੀ?
ਘਟਨਾ ਇਹ ਕੱਲ੍ਹ ਹੀ ਪੇਸ਼ ਕਰਾ ਕਰਾ ਕੇ ਗਏ ਮੁੰਡਿਆਂ ਨੂੰ ਤੇ ਇਹਨਾਂ ਨੇ ਰਾਤ ਨੂੰ ਮਾਰ ਦਿੱਤਾ ਨਿਆਣਿਆਂ ਨੂੰ।
ਕਿਹਨਾਂ ਨੇ ਮਾਰਿਆ?
ਪੁਲਿਸ ਨੇ ਪੁਲਿਸ ਨੇ ਵੀ ਕੁੱਟਿਆ ਤੇ ਸਰਪੰਚ ਨੇ ਤੇ ਪੰਚਾਇਤ ਆਈ ਸੀ ਨਾਲ, ਦੋ ਚਾਰ ਬੰਦੇ, ਇਹਨਾਂ ਨੇ ਕੁੱਟਿਆ, ਸਾਈਡ ਤੇ ਕਰਕੇ ਮਾਰ ਦਿੱਤਾ।
ਮੁੰਡੇ ਦਾ ਨਾਮ ਕੀ?
ਵੀਰਪਾਲ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਪੱਚੀ ਸਾਲ ਦਾ।
ਸ਼ਾਦੀशुਦਾ ਸੀ ਜਾਂ ਕਿੱਦਾਂ?
ਸ਼ਾਦੀ ਸ਼ੁਦਾ।
ਨਹੀਂ ਨਹੀਂ, ਕੁਆਰਾ ਸੀਗਾ।
ਬਾਰਾਂ ਸੀ।
ਅਜੇ ਕੁਆਰਾ ਸੀ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਤਾਂ ਆਇਆ ਵਾਂ ਉਹਦਾ।
ਤੁਸੀਂ ਪੁਲਿਸ ਤੇ ਕਾਰਵਾਈ ਦੀ ਗੱਲ ਕਰਦੇ, ਲੱਗਦਾ ਤੁਹਾਨੂੰ ਕੋਈ ਪੁਲਿਸ ਤੇ ਕਾਰਵਾਈ ਹੋ ਸਕਦੀ ਹੈ?
ਹੋ ਸਕਦੀ ਹੈ ਕਾਰਵਾਈ।
ਹੁਣ ਲਾਸ਼ ਇਸ ਵੇਲੇ ਕਿੱਥੇ ਹੈ?
ਲਾਸ਼ ਤੇ ਹਸਪੀਟਲ ਜਮ੍ਹਾਂ ਕਰਾਈ ਸੀ।
ਤੁਸੀਂ ਚੈੱਕ ਕੀਤਾ?
ਨਹੀਂ ਜੀ, ਅਜੇ ਚੈੱਕ ਨਹੀਂ ਕੀਤਾ, ਦੇਖਾਇਆ ਨਹੀਂ ਸਾਨੂੰ।
ਪਤਾ ਕਿੱਦਾਂ ਲੱਗਾ ਕਿ ਮੌਤ ਹੋਈ?
ਮੌਤ ਸਾਨੂੰ ਫੋਨ ਕਰਾਇਆ ਪੁਲਿਸ ਵਾਲਿਆਂ ਕੋਲ ਇਹਨਾਂ ਨੇ।
ਹਾਂ।
ਮੁੰਡੇ ਨੇ ਗੱਲ ਕੀਤੀ ਹੈ ਵੀ ਮੁੰਡਾ ਤੁਹਾਡਾ ਵੀ ਦਾਖਲ ਹੋਇਆ।
ਕੀ ਨਾਮ ਕਿਸੇ ਦਾ?
ਵੀਰਪਾਲ ਜੀ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਮਲਕੀਤ।
ਮੁਕੇਸ਼ ਸਿੰਘ, ਕਿਹੜਾ ਪਿੰਡ ਆ?
ਮਸੀਤਾ ਜੀ।
ਤੇ ਕੀ ਲੱਗਦੇ ਬੱਚੇ ਦੇ?
ਤਾਇਆ ਜੀ।
ਕੀ ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਇਹ ਹੋਈ ਹੈ ਜੀ ਇਹ?
ਮੇਰਾ ਨਾਮ ਜੀ ਰਾਹੁਲ ਆ। ਭਰਾ ਮੇਰੇ ਨੂੰ ਇਹਨਾਂ ਨੇ ਚੱਕਿਆ ਸੀਗਾ ਸ਼ੱਕ ਤੌਰ ਤੇ, ਠੀਕ ਹੈ ਜੀ। ਦੁਪਹਿਰ ਨੂੰ ਵੀ ਕੁੱਟਿਆ ਵਾ, ਰਾਤ ਨੂੰ ਪੰਚਾਇਤ ਮੈਂਬਰ ਨੇ ਆਣ ਕੇ ਰਲ ਕੇ ਕੁੱਟਿਆ ਵਾ, ਠੀਕ ਹੈ ਜੀ। ਉੱਥੇ ਮੁੱਕ ਗਿਆ ਵਾ ਤਾਂ ਸਵੇਰ ਇਹ ਚਿੱਟਾ ਪਲਾਉਂਦੇ ਸੀਗੇ ਉਹਨੂੰ ਵੀ ਉੱਠ ਉੱਠ, ਕੁਛ ਨਹੀਂ ਹੋਇਆ, ਚਿੱਟਾ ਪੀ।
ਤੇ ਤੁਸੀਂ ਨਾਲ ਹੀ ਸੀਗੇ?
ਹਾਂਜੀ, ਮੈਂ ਨਾਲ ਹੀ ਸੀ।
ਪੁੱਛ ਗਿੱਛ ਲਈ ਦੋਵਾਂ ਭਰਾਵਾਂ ਨੂੰ ਲਿਆਂਦਾ ਗਿਆ ਸੀ?
ਹਾਂਜੀ, ਦੋ ਭਰਾਵਾਂ ਨੂੰ ਲਿਆਂਦਾ ਗਿਆ।
ਮਾਮਲਾ ਕੀ ਸੀ ਪੂਰਾ?
ਤੇ ਤੁਹਾਨੂੰ ਕਿੱਦਾਂ ਸ਼ਿਵ
ਮਾਮਲਾ ਕੁਛ ਨਹੀਂ ਸੀਗਾ, ਸਰਪੰਚ ਦਾ ਮੁੰਡਾ ਟੀਕਾ ਲਾ ਕੇ ਆ ਮੁੱਕ ਗਿਆ। ਸਾਨੂੰ ਫੋਨ ਕੀਤਾ ਸੀਗਾ, ਦੇਖ ਕੇ ਆ, ਉਹ ਵੀ ਆਇਆ ਨਹੀਂ ਘਰੇ। ਮੈਂ ਦੇਖਣ ਗਿਆ, ਫਿਰ ਆਣ ਕੇ ਇਹਨਾਂ ਨੂੰ ਦੱਸਿਆ ਵਾ, ਇਸੇ 'ਚ ਮੈਨੂੰ ਫਸਾਤਾ ਇਹਨਾਂ ਨੇ।
ਤੁਸੀਂ ਦੋਨਾਂ ਭਰਾਵਾਂ ਨੂੰ ਸਿਰਫ ਕੀ ਪੁੱਛਗਿੱਛ ਕੀਤੀ ਗਈ ਪੁਲਿਸ ਵੱਲੋਂ?
ਹਾਂਜੀ, ਦੋ ਭਰਾਵਾਂ ਨੂੰ। ਪੁੱਛ ਗਿੱਛ ਇਹੋ ਜਿਹੀ ਕੀਤੀ ਗਈ ਆ ਵੀ ਕਿੱਦਾਂ ਮੁੱਕਾ ਵਾ, ਕਿੱਥੋਂ ਲੈ ਕੇ ਆਂਦਾ ਵਾ। ਸਾਨੂੰ ਤੇ ਇੰਨਾ ਪਤਾ ਨਹੀਂ, ਅਸੀਂ ਤੇ ਨਾਲ ਵੀ ਨਹੀਂ ਗਏ।
ਹੂੰ।
ਹਾਂਜੀ, ਇਹ ਗੱਲ ਹੋਈ।
ਕੀ ਰਾਤ ਹੋਇਆ ਕੀ ਦਰਅਸਲ?
ਰਾਤ ਕੁਛ ਨਹੀਂ, ਇਹ ਆਏ ਸੀਗੇ ਪੰਚਾਇਤ ਮੈਂਬਰ ਗੱਡੀ 'ਚ, ਇਹਨਾਂ ਨੇ ਦਾਰੂ ਵੀ ਪੀਤੀ, ਉਹਨਾਂ ਨੂੰ ਪੈਸੇ ਵੀ ਦਿੱਤੇ ਆ ਤੇ ਇਹਨਾਂ ਨੇ ਬਾਦਾਂ ਸਾਨੂੰ ਸਾਈਡ ਤੇ ਲਿਜਾ ਕੇ ਕੁੱਟਿਆ ਵਾ ਦੋਵਾਂ ਨੂੰ।
ਕਿੰਨੇ ਕੁ ਵਜੇ ਕੀ? ਹੂੰ। ਹੂੰ। ਤੁਹਾਨੂੰ ਦੋਨਾਂ ਨੂੰ?
ਹਾਂਜੀ, ਦੋ ਭਰਾਵਾਂ ਨੂੰ ਕੁੱਟਿਆ ਇਹਨਾਂ ਨੇ।
ਹੂੰ।
ਤੇ ਉਹ ਮੁੱਕ ਗਿਆ ਵਾ ਤੇ ਇਹਨੂੰ ਚਿੱਟਾ ਪਿਲਾਉਂਦੇ ਸੀ ਮੁੱਕੇ ਪਏ ਨੂੰ ਵੀ ਪੀ ਪੀ ਕੁਛ ਨਹੀਂ ਹੋਇਆ।
ਹੂੰ। ਹੂੰ।
ਹਾਂਜੀ, ਫੇਰ ਹਸਪਤਾਲ ਲੈ ਕੇ ਆਏ ਆ ਤੇ ਬਾਦਾਂ ਹੁਣ ਇੱਥੇ ਬੋਟੀ ਮੁੱਕਾ ਪਿਆ ਸੀਗਾ।
ਨਹੀਂ, ਹਸਪੀਟਲ ਜਦੋਂ ਲਿਆਂਦਾ ਉਦੋਂ ਡੈਥ ਹੋ
ਹਾਂਜੀ।
ਕੋਈ ਨਸ਼ਾ ਪਤਾ ਕਰਦਾ ਸੀ ਪਹਿਲਾਂ ਉਹ?
ਹਾਂਜੀ, ਕਰਦਾ ਹੀ
ਹੂੰ।
ਨਸ਼ਾ ਪਤਾ ਪਹਿਲਾਂ?
ਥੋੜਾ ਬਹੁਤਾ ਕਰਦਾ ਸੀ, ਇੰਨਾ ਨਹੀਂ ਕਰਦਾ। ਹਾਂਜੀ।
ਤੇ ਪੁਲਿਸ ਚਿੱਟਾ ਤੁਸੀਂ ਕਹਿ ਰਹੇ ਆਪ ਪਿਆ ਰਹੀ ਸੀ?
ਹਾਂਜੀ, ਆਪ ਭਰਾ ਹੀ ਸੀ। ਹਾਂਜੀ, ਪਤਾ ਨਹੀਂ ਜੀ।
ਚਿੱਟਾ ਪੁਲਿਸ ਕੋਲ ਕਿੱਥੋਂ ਆਇਆ?
ਹੁਣ ਮੰਗ ਕੀ ਕਰਨੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨਹੀਂ, ਪੁਲਿਸ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਰਦੇ ਆ।
ਹਾਂ ਸਰ, ਇੱਕ ਨੌਜਵਾਨ ਦੀ ਮੌਤ ਹੋਈ ਹੈ, ਕੀ ਹੈ ਪੂਰਾ ਮਾਮਲਾ ਜੀ?
ਦੇਖੋ, ਇੱਕ ਇਨਸੀਡੈਂਟ ਸਾਡੇ ਇੱਥੇ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਜਿਹੜੀ ਹੁਣ ਕਾਰਵਾਈ ਕਰਵਾ ਰਹੇ ਹੈਗੇ ਹਾਂ ਮੈਜਿਸਟ੍ਰੇਟ ਸਾਹਿਬ ਤੋਂ ਤੋਂ ਉਸ ਤੋਂ ਬਾਅਦ ਜੋ ਵੀ ਫੈਕਟਸ ਉਹ ਵੀ ਅਹ, ਆਉਣਗੇ, ਉਸ ਹਿਸਾਬ ਦੇ ਜੋ ਵੀ ਕਾਰਵਾਈ ਬਣਦੀ ਹੋਏਗੀ ਉਹ ਕਰਾਂਗੇ। ਫਿਲਹਾਲ ਜਿਹੜਾ ਹੈਗਾ ਇਮੀਡੀਏਟਲੀ ਜਿਹੜੀ ਹੈਗੀ ਹੈ ਅਸੀਂ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਮੁਤਾਬਕ ਜਿਹੜੀ ਹੈਗੀ ਹੈ ਮੈਜਿਸਟ੍ਰੇਟ ਸਾਹਿਬ ਤੋਂ ਅਸੀਂ ਜਿਹੜੀ ਇਨਕੁਆਇਰੀ ਕਰਵਾਂਗੇ।
ਇਹ ਸਰ ਉਹਨਾਂ ਵੱਲੋਂ ਬੜੇ ਗੰਭੀਰ ਆਰੋਪ ਪੁਲਿਸ ਦੇ ਉੱਤੇ ਲਾਏ ਗਏ ਕਿ ਹਾਂ ਵੀ ਪੁਲਿਸ ਨੇ ਖੁਦ ਚਿੱਟਾ ਦੇ ਰਹੀ ਸੀ ਉਹਨੂੰ, ਕੋਸ਼ਿਸ਼ ਕੀਤੀ ਗਈ, ਕੁੱਟਮਾਰ ਕੀਤੀ ਗਈ। ਇਹ ਇਸ ਤਰ੍ਹਾਂ ਦੇ ਗੰਭੀਰ ਆਰੋਪ ਆ ਜਿਹੜੇ ਪਰਿਵਾਰ ਵੱਲੋਂ ਲਾਏ ਜਾ ਰਹੇ ਆ।
ਦੇਖੋ, ਇਹ ਚੀਜ਼ਾਂ ਇਸ ਇਨੀਸ਼ੀਅਲ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜਸ ਤੇ ਹੈਗੀ ਹੈ ਤੇ ਜੇ ਜਿਹੜੇ ਫੈਕਟਸ ਹੈਗੇ ਉਹਨਾਂ ਨੂੰ ਵੈਰੀਫਾਈ ਕਰਕੇ ਹੀ ਕਾਰਵਾਈ ਕੀਤੀ ਜਾਵੇਗੀ। ਐਸੀ ਵੈਸੀ ਅਜੇ ਤੱਕ ਕੋਈ ਗੱਲ ਨਹੀਂ।
ਕਿਸ ਮਾਮਲੇ 'ਚ ਫੜਿਆ ਗਿਆ ਸੀ ਇਹਨੂੰ ਜੀ?
ਇਹਦੇ ਵਿੱਚ ਜਿਹੜਾ ਸੀਗਾ, ਇਹਦੇ ਵਿੱਚ ਕੋਈ ਡਰੱਗਸ ਦਾ ਜਿਹੜਾ ਸੀਗਾ, ਉਸ ਦੇ ਪੁੱਛਗਿੱਛ ਦੇ ਵਿੱਚ ਇਹਨੂੰ ਲਿਆਂਦਾ ਗਿਆ ਸੀਗਾ ਉਸ ਦੇ ਵਿੱਚ।
ਪੁੱਛਗਿੱਛ ਦੌਰਾਨ।
ਇਹ ਮੌਤ ਅ, ਮੌਤ ਹੋਈ ਕਦੋਂ ਜੀ ਇਹਦੀ?
ਦੇਖੋ, ਇਹ ਸਾਰੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਪੋਸਟਮਾਰਟਮ ਤੋਂ ਬਾਅਦ ਹੀ ਮੈਂ ਐਗਜ਼ੈਕਟਲੀ ਤੁਹਾਨੂੰ ਦੱਸ ਪਾਊਂਗਾ। ਮੈਂ ਵੀ ਤੁਹਾਡੇ ਸਾਹਮਣੇ ਜਿਹੜੀ ਹੈਗੀ ਹੈ ਵੈਰੀਫਾਈ ਫੈਕਟ ਕਰਨ ਤੋਂ ਬਾਅਦ ਹੀ ਦੱਸਾਂਗਾ।
ਤੇ ਕਸਟਡੀ ਦੌਰਾਨ ਕੋਈ ਦਿੱਕਤ ਆਈ ਸੀ ਇਹਨੂੰ ਜੀ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵੈਰੀਫਾਈ ਕਰਕੇ ਮੈਂ ਦੱਸ
ਸਰ, ਕੀ ਨਾਮ ਸੀ ਇਹਨਾਂ ਦਾ ਤੇ ਕੀ ਤੇ ਕਦੋਂ ਲੈ ਕੇ ਆਏ ਸੀ ਇਹਨਾਂ ਨੂੰ?
ਵੀਰਪਾਲ ਸਿੰਘ ਸੀਗਾ ਜੀ। ਇਹ ਮੈਂ ਚੈੱਕ ਕਰਕੇ ਤੁਹਾਨੂੰ ਦੱਸ ਸਕਦਾ।
ਠੀਕ ਹੈ ਸਰ।